ਕ੍ਰਿਸ਼ਨਾ ਮੰਦਿਰ।
ਭੈਣ ਜੀ।
ਹਾਂ ਹਾਂ। ਉਹ ਮੰਦਿਰ ਦੇ ਬਾਹਰ ਬਿਲਕੁਲ ਹੈਗਾ। ਕੀ ਨਾਮ ਇਹਦਾ?
Golden leaf.
ਇੱਧਰ ਕਿਹੜਾ?
Golden leaf.
Golden leaf ਦੇ ਅੰਦਰ ਆ ਜਾ। ਆ ਜਾ।
ਨਹੀਂ, ਉਹ ਚਾਰ। ਬਸ ਉਧਰੋਂ ਦੇਖਦੇ ਰਹੋ। ਉਂਗਲੀ ਮਾਰ ਲਓ ਭਾਈ।
ਉਹ ਤੋਂ ਸ਼੍ਰੀਮਾਨ ਜੀ, ਗੱਲ ਕਰ ਲਈਏ ਆਪਾਂ 2 ਮਿੰਟ।
10 ਤੋਂ 12 ਪਰਿਵਾਰ ਆਏ ਸੀ ਮੇਰੇ ਦਫ਼ਤਰ, ਜਿਨ੍ਹਾਂ ਵਿੱਚ ਇੱਕ ਗੁਰਤੇਜ ਜੀ ਨੇ, ਇਹ ਪਟਿਆਲੇ ਤੋਂ ਨੇ। ਇਹਨਾਂ ਨਾਲ ਕਮਿਟਮੈਂਟ ਹੋਈ ਸੀ ਨੋਰਵੇ ਦੀ ਕਿ 5 ਲੱਖ ਰੁਪਈਆ ਅਸੀਂ ਲਵਾਂਗੇ, ਤੁਹਾਡਾ ਵੀਜ਼ਾ ਲਗਵਾ ਕੇ ਦੇਵਾਂਗੇ, ਵਰਕ ਪਰਮਿਟ ਲਵਾ ਕੇ ਦੇਵਾਂਗੇ। ਜਿਸ ਤੋਂ ਇਹਨਾਂ ਨੇ 2.5 ਲੱਖ ਰੁਪਈਆ ਪੇਮੈਂਟ ਕਰਤੀ। ਪੇਮੈਂਟ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਡੁਪਲੀਕੇਟ AI ਦੇ ਨਾਲ ਇੱਕ ਵੀਜ਼ਾ ਤਿਆਰ ਕੀਤਾ ਕੰਪਿਊਟਰ ਤੇ, ਤੇ ਇਹਨਾਂ ਨੂੰ ਬੁਲਾਇਆ ਤੇ ਇਹਨਾਂ ਨੂੰ ਦਿਖਾਇਆ ਕਿ ਆਹ ਦੇਖੋ ਜੀ ਕਿ ਵੀਜ਼ਾ ਤੁਹਾਡਾ ਆ ਚੁੱਕਾ ਹੈ। ਜਦੋਂ ਵੀਜ਼ਾ ਇਹਨਾਂ ਨੇ ਦੇਖਿਆ, ਜਦੋਂ ਕਿਸੇ ਦਾ ਵੀਜ਼ਾ ਆਂਦਾ, ਉਹਨੂੰ ਖੁਸ਼ੀ ਤਾਂ ਹੁੰਦੀ ਹੈ। ਉਹਨਾਂ ਨੂੰ ਕੀ ਪਤਾ ਇਹ ਠੱਗੀ ਦੇ ਸ਼ਿਕਾਰ ਹੋ ਰਹੇ ਨੇ। ਜਦੋਂ ਦੂਸਰੇ ਨੇ ਸਿਮਰਨਜੋਤ ਸਿੰਘ ਜੀ, ਇਹ ਅੰਮ੍ਰਿਤਸਰ ਤੋਂ ਨੇ, ਇਹਨਾਂ ਨੇ ਨਿਊਜ਼ੀਲੈਂਡ ਦਾ ਵੀਜ਼ਾ ਲਗਵਾਉਣਾ ਸੀਗਾ। ਇਹਨਾਂ ਨਾਲ 6 ਲੱਖ ਦੀ ਕਮਿਟਮੈਂਟ ਹੋਈ, ਇਹਨਾਂ ਨੇ 30,000 ਰੁਪਇਆ ਦਿੱਤਾ। ਅਗਲੇ ਨੇ ਬਲਦੇਵ ਸਿੰਘ ਜੀ, ਜਿਹੜੇ ਤਰਨ ਤਾਰਨ ਤੋਂ ਮੇਰੇ ਕੋਲ ਦਫ਼ਤਰ ਆਏ ਨੇ, ਇਹਨਾਂ ਨੇ ਨਿਊਜ਼ੀਲੈਂਡ ਦਾ ਵੀਜ਼ਾ ਲਗਵਾਉਣਾ ਸੀ। ਇਹਨਾਂ ਨੇ 6 ਲੱਖ ਦੀ ਕਮਿਟਮੈਂਟ ਹੋਈ ਕਿ ਤੁਹਾਨੂੰ ਅਸੀਂ 6 ਲੱਖ ਦੇ ਵਿੱਚ ਵਰਕ ਪਰਮਿਟ ਲਵਾ ਕੇ ਦੇਵਾਂਗੇ, ਤੇ ਇਹਨਾਂ ਨੇ ਵੀ ਕੰਪਿਊਟਰ ਤੇ 3 ਲੱਖ ਦਾ ਵੀਜ਼ਾ ਦਿਖਾਇਆ ਤੇ 3 ਲੱਖ ਰੁਪਇਆ ਇਹਨਾਂ ਕੋਲ ਲੈ ਲਿਆ। ਕਹਿੰਦੇ ਜੀ 3 ਲੱਖ ਦੇ ਦਿਓ, ਤੁਹਾਡਾ ਵੀਜ਼ਾ ਆ ਗਿਆ, ਤੇ ਜਦੋਂ ਬਾਕੀ ਪੈਸੇ ਥੋੜੇ ਦਿਨ ਬਾਅਦ ਦੇ ਦਿਓ। ਉਹ ਵੀ ਵੀਜ਼ਾ ਡੁਪਲੀਕੇਟ ਸੀ। ਉਸ ਤੋਂ ਬਾਅਦ ਇੱਕ ਲਖਵੀਰ ਕੌਰ ਨੇ, ਇਹ ਭੈਣ ਜੀ ਮੇਰੇ, ਇਹ ਫਤਿਹਗੜ੍ਹ ਸਾਹਿਬ ਤੋਂ ਆਏ ਨੇ, ਫਤਿਹਗੜ੍ਹ ਸਾਹਿਬ ਤੋਂ ਆਏ ਨੇ। ਇਹਨਾਂ ਨੇ ਆਪਣਾ ਵੀਜ਼ਾ ਆਸਟ੍ਰੇਲੀਆ ਲਵਾਉਣਾ ਸੀ ਤੇ ਆਸਟ੍ਰੇਲੀਆ ਦੇ ਵਿੱਚ ਇਹਨਾਂ ਦੀ ਕਮਿਟਮੈਂਟ ਹੋਈ 14 ਲੱਖ ਰੁਪਏ ਦੀ, ਤੇ 14 ਲੱਖ ਦੀ ਜਦੋਂ ਕਮਿਟਮੈਂਟ ਹੋਈ ਵਰਕ ਪਰਮਿਟ ਦੀ, ਇਹਨਾਂ ਨੇ 3,53,000 ਰੁਪਇਆ ਪੇ ਕਰਤਾ। ਇਹਨਾਂ ਨੂੰ ਵੀ ਆਨਲਾਈਨ ਵੀਜ਼ਾ ਦਿਖਾਇਆ ਗਿਆ ਕੰਪਿਊਟਰ ਤੇ ਕਿ ਆਹ ਦੇਖੋ ਤੁਹਾਡਾ AI ਨਾਲ ਜਨਰੇਟ ਵੀਜ਼ਾ, ਇਹ ਓਰੀਜਨਲ ਵੀਜ਼ਾ ਸਾਨੂੰ ਆਸਟ੍ਰੇਲੀਅਨ ਗਵਰਨਮੈਂਟ ਨੇ ਦਿੱਤਾ। ਤੇ ਨਾਲ ਹੀ ਸਾਡੇ ਕੋਲ ਕਿਸਾਨ ਮੋਰਚੇ ਤੋਂ ਵੀ ਕਈ ਵੀਰ ਆਏ ਨੇ, ਕਈ ਜਥੇਬੰਦੀਆਂ ਆਈਆਂ ਨੇ। ਇਹ ਤੁਹਾਨੂੰ ਮੈਂ ਚਾਰ ਪੰਜ ਨਾਮ ਗਿਣਾਏ ਨੇ, ਘੱਟੋ ਘੱਟ 10 ਬੰਦੇ ਇੱਥੇ ਮੌਜੂਦ ਨੇ। ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਇਹਨਾਂ ਦੀ ਠੱਗੀ ਦੇਖੋ ਜੀ, ਆਹ ਸਭ ਤੋਂ ਪਹਿਲੇ ਆਫਰ ਲੈਟਰ ਭੇਜਦੇ ਨੇ। ਚੱਲ ਰਿਹਾ, ਸਾਰੇ ਮੀਡੀਆ ਵਾਲੇ ਇੱਥੇ ਆ। ਮੈਂ ਕਪਿਲ ਕਤਿਆਲ ਬੋਲ ਰਿਹਾ, ਭਾਰਤੀ ਜਨਤਾ ਪਾਰਟੀ ਦਾ ਪ੍ਰਦੇਸ਼ ਦਾ ਯੁਵਾ ਮੋਰਚੇ ਦਾ ਪ੍ਰਵਕਤਾ।
ਸਰ, ਮੈਂ ਨਾ ਇੱਥੇ ਤੁਹਾਡੇ ਮਾਡਲ ਟਾਊਨ ਆਇਆ ਸੀ, ਵੀਜ਼ਾ ਵਿਸਟਾ ਵਾਲੇ ਇੰਮੀਗ੍ਰੇਸ਼ਨ ਵਾਲੇ ਆ ਸਰ। ਤੇ ਇੱਥੇ ਨਾ 8-10 ਸ਼ਹਿਰਾਂ ਤੋਂ ਅਲੱਗ-ਅਲੱਗ ਲੋਕ ਆਏ ਆ, ਮੀਡੀਆ ਇੱਥੇ ਹੈ ਸਰ। ਇਹਨਾਂ ਨੇ ਠੱਗੀ ਮਾਰੀ ਹੈ ਲੱਖਾਂ ਰੁਪਏ ਦੀ ਸਰ। ਤੇ ਜਿਸ ਬਾਬਤ ਇਹਨਾਂ ਨੇ ਸੀਪੀ ਮਾਨਯੋਗ ਸਾਡੇ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਕੰਪਲੇਂਟ ਦਿੱਤੀ ਸੀ ਤੇ ਉਸ ਬਾਬਤ ਇਨਕੁਆਇਰੀ ਚੱਲ ਰਹੀ ਹੈ ਸਰ। ਇਹਨਾਂ ਕੋਲ ਜਦੋਂ ਪਿਛਲੀ ਵਾਰ ਪਿਛਲੇ ਹਫਤੇ ਪੈਸੇ ਮੰਗਣ ਆਏ ਕਿ ਅਸੀਂ ਠੱਗੀ ਦੇ ਸ਼ਿਕਾਰ ਹੋ ਗਏ ਆ, ਤੇ ਉਦੋਂ ਇਹਨਾਂ ਨੇ ਆਪਣਾ ਗੁੰਡੇ ਬੁਲਾ ਕੇ ਕੁੱਟਮਾਰ ਕੀਤੀ ਗਈ। ਤੇ ਜਦੋਂ ਅੱਜ ਅਸੀਂ ਮੀਡੀਆ ਲੈ ਕੇ ਸਰ ਇਹਨਾਂ ਦੇ ਦਫ਼ਤਰ ਦੇ ਬਾਹਰ ਬੈਠੇ ਆ, ਇਹਨਾਂ ਨੇ ਸੱਤ ਲੋਕ ਅੰਦਰ ਨੇ, ਇਹਨਾਂ ਨੇ ਆਪਣੇ ਆਫਿਸ ਨੂੰ ਲੋਕ ਲਗਾ ਲਿਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਪਲੀਜ਼ ਕਿਰਪਾ ਕਰਕੇ ਅਸੀਂ ਕਾਨੂੰਨ ਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰਾਣੀ ਹੈ, ਅਸੀਂ ਆਪਾਂ ਆਪਣੇ ਹੱਥ 'ਚ ਕਾਨੂੰਨ ਨਹੀਂ ਲੈਣਾ ਭਾਈ ਸਾਹਿਬ। ਇਹ ਭਾਈ ਨਹੀਂ ਕਾਨੂੰਨ ਲੈਣਾ ਜੇ ਇਹਨਾਂ ਨੂੰ ਇਨਸਾਫ ਹੀ ਨਹੀਂ ਮਿਲ ਰਿਹਾ, ਇਹ ਰੋਂਦੇ ਪਏ ਇਹਨਾਂ ਨੂੰ ਤਾਂ ਮੈਂ ਸਰ ਇਨਸਾਫ ਦਿਓ। ਮੈਂ ਤਾਂ ਗੱਲ ਕਰਨ ਆਇਆ ਕਿ ਹਾਂ ਵੀ ਇਹਨਾਂ ਨੂੰ ਜਿਹੜੇ ਤੁਸੀਂ ਪੈਸੇ ਲਿੱਤੇ ਆ, ਜਾਂ ਤਾਂ ਵੀਜ਼ਾ ਲਗਵਾ ਦਿਓ ਜਾਂ ਪੈਸੇ ਦੇ ਦਿਓ ਵਾਪਿਸ। ਮੈਂ ਤਾਂ ਗੱਲ ਕਰਨ ਆਇਆ ਭਾਈ ਸਾਹਿਬ। ਇਹਨਾਂ ਨੇ ਆਫਿਸ ਨੂੰ ਲੋਕ ਲਾ ਲਏ ਸਰ। ਇੰਨਾ ਧੱਕਾ।
ਪੈਸੇ ਇਕੱਠੇ ਕਰਦਾ ਕੋਈ ਕਿਸੇ ਤਰ੍ਹਾਂ ਕਰਦਾ, ਕਿੱਦਾਂ ਕਿੱਦਾਂ ਕਰਕੇ ਉਹਦਾ ਪੈਸੇ।
ਤੁਸੀਂ ਇਹ ਦੇਖੋ, ਰੋਹ ਨਹੀਂ ਕੰਮੀ ਬੰਦਾ ਰੋ ਆ, ਮੇਰੀ ਭੈਣ ਰੋ ਰਹੀ ਹੈ। ਪਤਾ ਨਹੀਂ ਇਹਨੇ ਮੈਂ ਇਹ ਤਾਂ ਹੁਣ ਕਹਿੰਦੇ ਆ ਕਿ ਮਕਾਨ ਵੇਚਿਆ, ਪਤਾ ਨਹੀਂ ਸੋਨਾ ਵੇਚਿਆ, ਕੀ ਕੀਤਾ। ਕਿਸੇ ਦੀ ਮਾਂ ਨੇ ਸਰ, ਇੱਕ ਬੰਦਾ ਦੱਸ ਰਿਹਾ ਸੀ, ਕਹਿੰਦਾ ਮੇਰੀ ਮਾਂ ਨੇ ਆਪਣਾ ਸੂਟ ਸੀ ਸੀ ਕੇ ਘਰੇ ਮੈਨੂੰ ਵੀਜ਼ੇ ਦੇ ਪੈਸੇ ਇਕੱਠੇ ਕਰਕੇ ਤੇ ਤੂੰ ਵੀਜ਼ਾ ਲਵਾ ਲਾ, ਦੇਸ਼ ਜਾ ਕੇ ਦੂਜੇ ਦੇਸ਼ ਜਾ ਕੇ ਸੈੱਟ ਹੋ ਜਾਏਗਾ। ਇਹਨੂੰ ਤੇ ਬੁਲਾ ਤਾਂ ਲਓ ਭਾਈ ਸਾਹਿਬ।
ਹਾਂ, ਫਿਰ ਆਪਾਂ ਤੁਸੀਂ ਸਮਝੇ, ਮੈਂ ਤੁਸੀਂ ਥਾਣੇ ਚੱਲੋ ਜੀ, ਮੈਂ ਬੁਲਾ ਲੈਂਦਾ, ਮੈਂ ਤਾਂ ਪਹਿਲਾਂ ਹੀ ਬੁਲਾਨਾ। ਤੁਸੀਂ ਦਰਖਾਸਤ ਦਿਓ ਜਿਹੜੀ ਬਣਦੀ ਆ।
ਕੋਈ ਗੱਲ ਨਹੀਂ, ਤੁਹਾਡੇ ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ।
ਹਾਂ ਬਿਲਕੁਲ, ਅਸੀਂ ਤੁਹਾਡੇ ਨਾਲ ਖੜੇ ਆ ਜੀ, ਏਦਾਂ ਦੀ ਕੋਈ ਗੱਲ ਨਹੀਂ।
ਅੱਜ ਦਫ਼ਤਰ ਬੰਦ ਕਰ ਦੇਣਗੇ, ਕੱਲ ਕਰ ਦੇਣਗੇ, ਪਰਸੋਂ ਕਰ ਦੇਣਗੇ, ਕਦੀ ਖੋਲਣਗੇ ਕਿ ਨਹੀਂ ਖੋਲਣ?
ਕੱਲ ਕਰ ਦੇਣਗੇ, ਪਰ ਜਾਣਾ ਕਿੱਥੇ ਆ?
ਪੱਕਾ ਦਫ਼ਤਰ ਬੰਦ ਕਰ ਦੇਣਾ ਨੇ।
ਜਾਨ ਇੱਥੇ ਛੱਡ ਕੇ ਥੋੜੀ ਨਾ ਚੱਲ ਜਾਣਾ ਵਾ। ਅਸੀਂ ਤੁਹਾਡੇ ਨਾਲ ਆ ਜੀ, ਪ੍ਰਸ਼ਾਸਨ ਬੇਚਿੰਤਾ ਹੋ ਜਾਓ।
ਸਰ, ਤੁਸੀਂ ਦੇਖੋ, ਤੁਹਾਨੂੰ ਪੂਰਾ ਰਾਈਟ ਹੈ, ਤੁਸੀਂ ਦਰਵਾਜ਼ਾ ਖੁਲਾ ਕੇ ਉਹਨੂੰ ਬਾਹਰ ਬੁਲਾ ਸਕਦੇ ਆ।
ਮੈਂ ਕਹਾਂ ਜੀ, ਮੈਂ ਖੁਲਾ ਸਕਦਾ, ਮੇਰੀ ਗੱਲ ਨਹੀਂ ਸਮਝੇ ਤੁਸੀਂ।
ਹਾਂਜੀ, ਤਾਂ ਫਿਰ ਖੁਲਾਓ ਸਰ, ਇੱਕ ਮੈਡਮ ਨੂੰ ਬੁਲਾ ਦਿਓ, ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ ਜੀ।
ਅਸੀਂ ਆਪੇ, ਮੈਂ ਤੁਹਾਨੂੰ ਮਿਲਾਵਾਂਗਾ, ਤੁਸੀਂ
ਅਸੀਂ ਸਾਈਡ ਤੇ ਖੜੇ ਸਰ। ਅੱਛਾ ਚਲੇ ਅੱਛਾ ਮੈਂ ਖੜਾ।
ਚਲੋ, ਜਿੱਦਾਂ ਖੜੋ, ਮੈਂ ਬੁਲਾ ਦੂੰਗਾ।
ਉਹਨਾਂ ਦਾ ਕਹਿਣਾ ਹੈਗਾ, ਉਹਨਾਂ ਦਾ ਕਹਿਣਾ ਹੈ ਕਿ ਲੇਡੀ ਦਾ ਕਹਿਣਾ ਜਿਹਨੂੰ ਮੈਂ ਪੈਸੇ ਦਿੱਤੇ ਉਹ ਦਫ਼ਤਰ ਅੰਦਰ ਆ।
ਹਾਂ, ਕੋਈ ਗੱਲ ਨਹੀਂ।
ਬੁਲਾ ਲੈਂਦੇ ਆ ਲੇਡੀ।
ਅੰਦਰ ਵੀ ਬੈਠੀ ਹੈ ਪੇਮੈਂਟ ਦਿੱਤੀ ਹੈ।
ਤੁਸੀਂ ਭੈਣ ਜੀ ਇਕੱਲੇ ਰਹੋ ਤੁਸੀਂ, ਬਾਕੀ ਚਲੋ।
ਹਾਂ, ਜਾਓ ਥੱਲੇ, ਚਲੋ।
ਅਸੀਂ ਮੋਤਵਾਰ ਸਰ, ਤਿੰਨ ਚਾਰ ਪਾਰਟੀ ਦਿਖਾਈ ਜ਼ਿਆਦਾ ਨਹੀਂ ਕਰਦੇ।
ਜੇ ਮੈਡਮ ਨੇ, ਸੁਣੋ ਮੇਰੀ ਗੱਲ, ਸੁਣੋ ਜੀ ਮੇਰੀ ਗੱਲ, ਆ ਮੀਡੀਆ ਵੀ ਖੜਾ ਵਾ, ਜੇ ਮੈਡਮ ਨੇ ਉਹਨਾਂ ਨੂੰ
ਮੈਂ ਥੱਲੇ ਦੇਖਦਾ ਕੋਈ ਚੱਲੇ ਯਾਰ,
ਬਈ ਤੂੰ ਖੜ ਜਾ ਯਾਰ, ਉਹਨੂੰ ਬਾਕੀ ਨੂੰ ਭੇਜ ਦੇ। ਆ ਤੂੰ ਆ ਜਾ, ਤੂੰ ਖੜ ਜਾ ਯਾਰ, ਬਾਕੀ ਨੂੰ ਭੇਜ ਦੇ, ਤੂੰ ਖੜ ਜਾ ਯਾਰ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ।
ਚੰਗੀ ਗੱਲ ਕਹਿੰਦੇ ਨਹੀਂ ਨਾ ਉਹਨਾਂ ਨੂੰ ਕਹਿਣ ਦਿੰਦਾ ਨਾ ਉਹਨਾਂ ਨੂੰ ਕਹਿਣਾ।
ਹਾਂ, ਅਸੀਂ ਮਾੜੀ ਚੰਗੀ ਕਹਿਣੀ ਨਹੀਂ। ਅਸੀਂ ਭਾਈ ਸਾਹਿਬ ਪ੍ਰਦੀਪ ਜੀ ਮਾੜੀ ਚੰਗੀ ਕਹਿਣੀ। ਇੱਕ ਮਿੰਟ, ਅਸੀਂ ਤਾਂ ਸਵਾਲ ਪੁੱਛਣਾ ਕਿ ਇਹਦਾ ਵੀਜ਼ਾ ਕਿਉਂ ਨਹੀਂ ਲੱਗਦਾ।
ਚੱਲ ਜਾ ਥੱਲੇ, ਚੱਲ ਜਾਓ, ਚੱਲ ਜਾਓ।
ਹੋ ਜਾ ਉੱਧਰ।
ਖੋਲੋ ਰਾਜੇ ਬੂਆ, ਬੇਟਾ ਖੋਲੋ ਬੂਆ, ਥਾਣੇ ਤੋਂ ਆ।
ਕੌਣ ਜਾਊਗਾ ਭਾਈ ਦੋ ਜਣੇ ਅੰਦਰ?
ਅਸੀਂ ਤਿੰਨ ਜਣੇ ਜੀ। ਅੱਛਾ, ਤਿੰਨ ਚਾਰ ਜਣੇ ਜੀ।
ਹਾਂਜੀ, ਤਿੰਨ ਜਣੇ ਆ।
ਉਹ ਖੋਲ ਬੂਆ, ਥਾਣੇ ਤੋਂ ਆ।
ਉਹ ਯਾਰ, ਆਹ ਲੋਗੋ ਪਿੱਛੇ ਲਿਆ ਨਾ।
ਉਹ ਖੋਲ ਲਾ ਬੂਆ, ਤੈਨੂੰ ਕਿਹਾ ਥਾਣੇ ਤੋਂ ਆ, ਖੋਲ। ਕੋਈ ਨਹੀਂ ਹੈਗਾ ਇੱਥੇ।
ਹਰਮਨ ਵੀਡੀਓ ਬਣਾਓ।
ਰਾਜੇ, ਗੇਟ ਖੋਲੋ।
ਉਹ ਕਾਕਾ, ਥਾਣੇ ਦਾ ਗੇਟ ਖੋਲ।
ਖੋਲੋ, ਖੋਲਿਓ। ਕੋਈ ਨਹੀਂ ਮਾਰਦਾ, ਅਸੀਂ ਖੜੇ ਆ ਨਾ।
ਅਸੀਂ ਖੜੇ ਆ, ਕੋਈ ਨਹੀਂ ਮਾਰਦਾ। ਕਿਸੇ ਦੀ ਕੀ ਜ਼ਰੂਰਤ ਆ, ਕਿਸੇ ਨੂੰ ਹੱਥ ਲਾ ਦੇ ਕੋਈ। ਖੋਲ ਬੂਹਾ, ਖੋਲ ਬੂਹਾ।
ਖੜ ਜਾ, ਖੜ ਜਾ। ਇਹਨਾਂ ਨੂੰ ਪਹਿਲਾਂ, ਇਹਨਾਂ ਨੂੰ ਦੋ ਜਣਿਆਂ ਨੂੰ, ਚਾਰ ਜਣੇ ਜਿਹੜੇ ਹੈਗੇ ਨੇ, ਜਾਓ ਅੰਦਰ। ਚਲੋ ਕੋਈ ਚੱਲ ਜਾਓ, ਭੇਜ ਦੋ। ਬਸ ਬਸ ਯਾਰ।
ਬਸ ਯਾਰ, ਕੋਈ ਨਹੀਂ, ਖੜ ਯਾਰ, ਤੇਰੇ ਪੈਸਿਆਂ ਦਾ, ਸਾਰਿਆਂ ਦੇ ਪੈਸਿਆਂ ਦਾ ਵਾ। ਤੂੰ ਖੜ, ਬਾਹਰ ਖੜ, ਬਾਹਰ ਖੜ, ਬਾਹਰ ਖੜ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬੰਦ ਕਰ ਦੋ ਯਾਰ, ਬੰਦ ਕਰ ਲਓ, ਬੰਦ ਕਰ ਲਓ, ਬੰਦ ਕਰ ਲਓ, ਬੰਦ ਕਰ ਲਓ।
ਮੀਡੀਆ ਦੇ ਰਾਹੀਂ ਜਿਹੜੇ ਵੀ ਠੱਗੀ ਮਾਰਨਗੇ, ਅਸੀਂ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਾਂਗੇ। ਅਸੀਂ ਜਿਹੜਾ ਵੀ ਪੀੜਿਤ ਸਾਡੇ ਕੋਲ ਆਏਗਾ, ਅਸੀਂ ਇਨਸਾਫ ਦਿਵਾਉਣ ਦੀ ਪੂਰੀ ਹੁਣ ਕੋਸ਼ਿਸ਼ ਕਰਾਂਗੇ।
ਤੁਸੀਂ ਵੀ ਭਾਵੁਕ ਹੋ ਗਏ ਹੋ।
ਮੈਂ ਭਾਵੁਕ ਕੀ ਕਰਾਂ, ਮੇਰੀ ਪੈਰ ਰੋਈ ਨਿਕਲੀ। ਮੈਂ ਮਕਾਨ ਵੇਚ ਕੇ ਪੈਸੇ ਦਿੱਤੇ, ਦੱਸੋ ਇਹਨਾਂ ਦਾ ਢਿੱਡ ਨਹੀਂ ਭਰਦਾ? ਕਿੱਥੇ ਪੈਸੇ ਲਾਣਗੇ? ਆਪਣੇ ਬੱਚਿਆਂ ਤੇ ਲਾਣਗੇ।
ਆ ਦੇ।
ਪੈਸਾ ਕਿੱਥੇ ਲੈ ਜਾਣਾ ਭਾਈ ਸਾਹਿਬ? ਕਫਨ ਦੀਆਂ ਜੇਬਾਂ ਨਹੀਂ ਹੁੰਦੀਆਂ। ਜਿਸ ਤਨ ਲਾਗੇ ਵੋ ਤਨ ਜਾਣੇ, ਕੌਣ ਜਾਣੇ ਪੀਰ ਪਰਾਈ।
ਲਵਾਈਆਂ ਹੋਣੇ ਨੇ।
ਬਿਲਕੁਲ ਲਵਾਈਆਂ, ਤਾਂ ਹੀ ਤਾਂ ਦਰਵਾਜ਼ਾ ਬੰਦ ਕਰ ਲਿਆ ਲੋਕਾਂ ਨੇ। ਇਹਨਾਂ ਨੇ 2-3 ਦਿਨ ਪਹਿਲੇ ਮੇਰੀ Facebook ਦੇ ਮਾਧਿਅਮ ਰਾਹੀਂ ਵੀਡੀਓ ਦੇਖੀ। ਵੀਡੀਓ ਦੇਖਣ ਤੇ ਮੈਨੂੰ ਕਹਿੰਦੇ ਜੀ, ਸਾਨੂੰ ਇਦਾਂ ਦਾ ਵੀਜ਼ਾ ਵਿਸਟਾ ਇਮੀਗ੍ਰੇਸ਼ਨ ਵਾਲਿਆਂ ਨੇ ਠੱਗ ਲਿਆ। ਮੈਂ ਕਿਹਾ ਭੈਣ ਜੀ, ਇਹ ਰੋਂਦੇ ਪਏ ਸੀ। ਮੈਂ ਕਿਹਾ ਗੱਲ ਕੀ ਹੋਈ ਹੈ? ਕਹਿੰਦੇ ਸਾਡੇ ਨਾਲ ਦੇ 20 ਤੋਂ 25 ਪਰਿਵਾਰ ਨੇ, ਲੇਕਿਨ 10 ਪਰਿਵਾਰ, ਅਸੀਂ 12 ਪਰਿਵਾਰ ਤੁਹਾਡੇ ਕੋਲ ਆਵਾਂਗੇ, ਤੁਸੀਂ ਸਾਨੂੰ ਸਮਾਂ ਦੇ ਦਿਓ। ਮੈਂ ਕਿਹਾ ਸਮੇਂ ਦੀ ਗੱਲ ਨਹੀਂ, ਮੇਰੇ ਦਰਵਾਜ਼ੇ ਜਨਤਾ ਵਾਸਤੇ, ਜ਼ਰੂਰਤਮੰਦ ਵਾਸਤੇ ਹਮੇਸ਼ਾ ਖੁੱਲੇ ਆ, ਤੁਸੀਂ ਜਦੋਂ ਮਰਜ਼ੀ ਆ ਜਾਓ।
ਫੜ ਲੈਣੇ ਮੇਰੇ ਹੱਥ।
ਇਹਨਾਂ ਨੇ ਮਾਰਨਿੰਗ ਮੈਨੂੰ ਫੋਨ ਕੀਤਾ।
ਦਿੱਤੇ ਤੇ ਹੈਗੇ ਫਿਰ।
ਤੇ ਇਹਨਾਂ ਨੇ ਫੋਨ ਕੀਤਾ ਤੇ 10 ਤੋਂ 12 ਪਰਿਵਾਰ ਮੇਰੇ ਦਫ਼ਤਰ ਆਏ।
ਚਲੋ ਚਲੋ, ਬਾਈਟ ਕਰੋ ਯਾਰ।
ਤੇ ਮੇਰੇ 10 ਤੋਂ 12 ਪਰਿਵਾਰ ਮੇਰੇ ਦਫ਼ਤਰ ਆਏ। ਦਫ਼ਤਰ ਆ ਕੇ ਇਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਜੀ ਆ ਮੈਂ ਇੱਕ ਲੇਡੀਜ਼ ਨੇ, ਗੁਰਤੇਜ ਜੀ ਪਟਿਆਲੇ ਤੋਂ, ਇਹਨਾਂ ਨੇ ਨਾਰਵੇ ਦਾ ਵੀਜ਼ਾ ਲਵਾਉਣਾ ਸੀ। ਇਹਨਾਂ ਨੇ 5 ਲੱਖ ਰੁਪਏ ਦੀ ਕਮਿਟਮੈਂਟ ਕੀਤੀ, 2.5 ਲੱਖ ਰੁਪਏ ਇਹਨਾਂ ਨੇ ਜਾਲੀ ਵੀਜ਼ਾ ਦਿਖਾ ਕੇ, AI ਦੇ ਨਾਲ ਜਨਰੇਟ ਕਰਕੇ ਕੰਪਿਊਟਰ ਤੇ ਦਿਖਾ ਕੇ ਠੱਗ ਲਿਆ ਇਹਨਾਂ ਕੋਲ। ਕਹਿੰਦੇ 2.5 ਲੱਖ ਰੁਪਏ ਦੇ ਦਿਓ, ਤੁਹਾਡਾ ਵੀਜ਼ਾ ਆ ਗਿਆ। ਇਹ ਭੋਲੇ ਭਾਲੀ ਜਨਤਾ ਸਾਡੀ ਪੰਜਾਬ ਦੀ, ਇਹਨਾਂ ਨੇ 2.5 ਲੱਖ ਰੁਪਏ ਦੇਤਾ। ਉਸ ਤੋਂ ਬਾਅਦ ਕਹਿੰਦੇ ਜੀ 10 ਦਿਨ ਰੁਕ ਜਾਓ, ਤੁਹਾਡਾ ਵੀਜ਼ਾ ਆ ਜਾਏਗਾ। ਜਦੋਂ ਵੀਜ਼ਾ ਆ ਗਿਆ, ਜਦੋਂ ਇਹਨਾਂ ਨੇ ਪੇਮੈਂਟ ਦੇਤੀ, ਪੇਮੈਂਟ ਦੇਣ ਤੋਂ ਬਾਅਦ ਅੱਜ ਦਿੰਨੇ ਆ, ਕੱਲ ਦਿੰਨੇ ਆ, ਅੱਜ ਆ ਜਾਏਗਾ, ਕੱਲ ਆ ਜਾਏਗਾ, ਵੀਜ਼ਾ ਬਿਲਕੁਲ ਨਹੀਂ ਆਇਆ। ਉਸ ਤੋਂ ਬਾਅਦ ਸਿਮਰਨਜੀਤ ਸਿੰਘ ਜੀ ਹੈ ਅੰਮ੍ਰਿਤਸਰ ਤੋਂ, ਇਹਨਾਂ ਨੇ ਨਿਊਜ਼ੀਲੈਂਡ ਦਾ ਵੀਜ਼ਾ ਲਵਾਉਣਾ ਸੀ, ਜਿਨ੍ਹਾਂ ਨੇ 6 ਲੱਖ ਰੁਪਏ ਦੀ ਕਮਿਟਮੈਂਟ ਹੋਈ, ਇਹਨਾਂ ਨੇ 30,000 ਰੁਪਏ ਦਿੱਤਾ। ਇੱਕ ਬਲਦੇਵ ਸਿੰਘ ਜੀ ਨੇ ਤਰਨ ਤਾਰਨ ਤੋਂ ਨਿਊਜ਼ੀਲੈਂਡ ਦਾ ਵੀਜ਼ਾ ਲਵਾਉਣਾ ਸੀ, ਇਹਨਾਂ ਨੇ ਵੀ 6 ਲੱਖ ਦੀ ਕਮਿਟਮੈਂਟ ਹੋਈ, 3 ਲੱਖ ਰੁਪਏ ਦਿੱਤਾ।
ਥੋੜਾ ਉੱਚਾ ਹੋ ਕੇ ਬੈਠੋ।
ਇਹਨਾਂ ਨੇ ਇੱਕ ਆਪਣਾ ਲਖਵੀਰ ਕੌਰ ਜੀ ਨੇ ਫਤਿਹਗੜ੍ਹ ਤੋਂ ਆਸਟ੍ਰੇਲੀਆ ਦਾ ਵੀਜ਼ਾ ਲਵਾਉਣਾ ਸੀ, ਆਪਣੇ ਭੈਣ ਜੀ। ਇਹਨਾਂ ਨੇ 14 ਲੱਖ ਰੁਪਏ ਮੰਗਿਆ, ਜਿਸ ਚੋਂ ਉਹਨਾਂ ਨੇ 3,53,000 ਰੁਪਇਆ ਗੂਗਲ ਪੇ ਰਾਹੀਂ ਦੇਤਾ। ਦੇਖੋ, ਆਹ ਰਸੀਦਾਂ ਹੈ। ਕੋਈ ਅਸੀਂ ਝੂਠੀਆਂ ਗੱਲਾਂ ਨਹੀਂ ਕਰਦੇ। ਮੈਂ ਤਾਂ ਪਹਿਲੇ ਜਿਹੜਾ ਵੀ ਬੰਦਾ ਮੇਰੇ ਕੋਲ ਆਉਂਦਾ, ਮੈਂ ਉਹਨੂੰ ਵੈਰੀਫਾਈ ਕਰਦਾ ਕਿ ਉਹ ਬੰਦਾ ਸੱਚਾ ਹੈ, ਝੂਠਾ ਹੈ। ਤੁਸੀਂ ਆਹ ਦੇਖ ਲਓ ਰਸੀਦਾਂ, ਆ ਦੇਖੋ ਜੀ, ਆ ਪੇਮੈਂਟਾਂ ਕੀਤੀਆਂ 57,000 ਆਸ਼ੂ ਸ਼ਰਮਾ ਕੋਈ 9 ਦਸੰਬਰ 2025 1:26 ਮਿੰਟ, 40,000, 57,000, ਇਦਾਂ ਦੀ ਕਈ ਸਕਰੀਨਸ਼ਾਟ ਸਾਡੇ ਕੋਲ ਹੈ।
ਸੱਤੂ ਪੰਜਾ 35 ਹੋ ਗਏ।
ਅੱਛਾ ਜੀ।
ਕਿੰਨੇ ਲੋਕਾਂ ਦੇ? ਸੱਤ ਲੋਕਾਂ ਦੇ।
ਇੱਥੇ ਮੇਰੇ ਕੋਲ ਦਫ਼ਤਰ 10 ਤੋਂ 12 ਲੋਕ ਹੈ, ਸਾਰੀ ਲਿਸਟ ਹੈਗੀ ਮੇਰੇ ਕੋਲ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਾਉਣ ਦੇ ਹੱਕ ਦੇ ਵਿੱਚ ਹਾਂ। ਅਸੀਂ ਆਪਣੇ ਹੱਥ ਵਿੱਚ ਕਪਿਲ ਕਤਿਆਲ ਨੇ ਕਾਨੂੰਨ ਨਹੀਂ ਲੈਣਾ।
ਲੋਕ ਲਾ ਲੈ ਜਾਣੇ ਨੇ ਹੁਣ।
ਬਿਲਕੁਲ ਲੋਕ ਲਾ ਲਿਆ। ਜੇ ਸੱਚੇ ਹੁੰਦੇ, ਜੇ ਇਹਨਾਂ ਨੇ ਠੱਗੀ ਨਾ ਕੀਤੀ ਹੁੰਦੀ, ਜੇ ਤੇ ਲੋਕ ਨਾ ਲਗਾਉਂਦੇ, ਇਹ ਸਾਡੀਆਂ ਗੱਲਾਂ ਦਾ ਜਵਾਬ ਦਿੰਦੇ। ਮੈਂ ਕੋਈ ਹਊਆ ਨਹੀਂ ਆ, ਮੈਂ ਕੋਈ ਗੈਂਗਸਟਰ ਨਹੀਂ ਆ, ਮੈਂ ਕੋਈ ਵੱਡਾ ਪੋਲੀਟੀਸ਼ੀਅਨ ਨਹੀਂ ਆ, ਮੈਂ ਇੱਕ ਛੋਟਾ ਜਿਹਾ ਕਾਰਜਕਰਤਾ, ਲੁਧਿਆਣੇ ਦਾ ਵਸਨੀਕ ਆ।
ਕੀ ਲੱਗਦਾ ਕਿੰਨੇ ਕੁ ਪੈਸੇ ਠੱਗੀ ਹੋਈ ਹੋਣੀ ਜੀ, ਕਿੰਨੇ ਪਰਿਵਾਰਾਂ
ਕਰੋੜਾਂ ਰੁਪਏ ਦੀ ਠੱਗੀ ਹੋਈ ਹੈ। ਮੈਂ ਇਹਨਾਂ ਨੂੰ ਇੱਕ ਗੱਲ ਉਹੀ ਭੈਣ ਜੀ ਨੂੰ ਕਿਹਾ, ਮੈਂ ਕਿਹਾ ਤੁਸੀਂ ਚਿੰਤਾ ਨਾ ਕਰੋ, ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈ। ਤੁਸੀਂ ਬੜੀ ਆਸ ਲੈ ਕੇ ਮੇਰੇ ਦਫ਼ਤਰ ਆਏ ਹੋ ਤੇ ਮੈਂ ਤੁਹਾਨੂੰ ਵੀ ਵਿਸ਼ਵਾਸ ਦਵਾਨਾ, ਜਦ ਤੱਕ ਮੇਰੀ ਭੈਣ ਨੂੰ, ਬਾਕੀ ਭਰਾਵਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਮੈਂ ਇਹਨਾਂ ਦਾ ਨਾਲ ਪੂਰਾ ਸਾਥ ਦਊਂਗਾ, ਇਨਸਾਫ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਤੇ ਮੈਂ ਲੁਧਿਆਣੇ ਦੇ ਸੀਪੀ ਸਾਹਿਬ ਨੂੰ ਵੀ ਬੇਨਤੀ ਕਰਦਾ, ਉਹਨਾਂ ਦੇ ਕੋਲ ਵੀ ਐਪਲੀਕੇਸ਼ਨ ਜਾ ਚੁੱਕੀ ਹੈ, ਉਹ ਅੰਡਰ ਇਨਕੁਆਇਰੀ ਚੱਲ ਰਹੀ ਹੈ ਤੇ ਇਹਨਾਂ ਦੀ ਅੱਛੀ ਤਰ੍ਹਾਂ ਜਾਂਚਬੀਨ ਹੋਣੀ ਚਾਹੀਦੀ ਹੈ ਤੇ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਇਹੋ ਜਿਹੇ ਲੋਕ ਸ਼ਰੇਆਮ ਠੱਗੀਆਂ ਕਰ ਰਹੇ ਹੈ, ਗੁੰਡਾਗਰਦੀ ਕਰ ਰਹੇ ਹੈ।
ਤੇ ਭਾਜੀ,
ਪੁਲਿਸ ਨੂੰ ਫੋਨ ਕੀਤਾ ਜੀ, ਕੀ
ਐਸਐਚਓ ਨਾਲ ਤੁਹਾਡੀ ਗੱਲ ਹੋਈ ਹੈ? ਐਸਐਚਓ ਨੇ ਕੀ
ਮੈਂ ਐਸਐਚਓ ਸਾਹਿਬ ਨਾਲ ਤੁਹਾਡੇ ਸਾਹਮਣੇ ਹੈਂਡ ਫ੍ਰੀ ਕਰਕੇ ਗੱਲ ਕੀਤੀ ਹੈ। ਐਸਐਚਓ ਸਾਹਿਬ ਕਹਿੰਦੇ ਤੁਸੀਂ ਸਾਡੇ ਧਿਆਨ 'ਚ ਮਸਲਾ ਲਿਆਂਦਾ, ਉਹਨਾਂ ਨੇ ਪੁਲਿਸ, ਸਾਡੀ ਪੁਲਿਸ ਭੇਜਤੀ, ਪੰਜਾਬ ਪੁਲਿਸ, ਇਹ ਦਰਵਾਜ਼ਾ ਖੁਲਾਏਗੀ। ਅਸੀਂ ਤਾਂ ਕਹਿੰਦੇ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰੋ। ਸਾਡੇ ਜਿਹੜੇ ਪੰਜਾਬ ਦੀ ਭੋਲੀ ਭਾਲੀ ਜਨਤਾ ਹੈ, ਇਹਨਾਂ ਨੂੰ ਤੁਸੀਂ ਗੁੰਮਰਾਹ ਨਾ ਕਰੋ।
ਓਕੇ ਜੀ, ਭੈਣ ਨਾਲ ਗੱਲ ਹੈ। ਹਾਂਜੀ ਭੈਣੇ, ਕੀ ਨਾਮ ਹੈ ਤੁਹਾਡਾ ਜੀ?
ਅੱਧੀ ਘੁੰਮ ਜਾਓ ਯਾਰ, ਅੱਧੀ ਘੁੰਮ ਜਾਓ।
ਇੱਕ ਮਿੰਟ ਜੀ, ਭੈਣੇ।
ਮੈਡਮ, ਥੋੜਾ ਜਿਹਾ ਤੁਸੀਂ ਵੀ
ਭੈਣੇ, ਕੀ ਨਾਮ ਹੈ ਤੁਹਾਡਾ ਜੀ?
ਸ਼ੌਕੀ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਮੈਡਮ।
ਇਹ ਲੋਗੋ ਚੱਜ ਨਾਲ ਫੜੋ ਯਾਰ। ਹਾਂਜੀ।
SMZ ਥੱਲੇ ਲਿਆ ਯਾਰ ਥੋੜੇ ਜਿਹਾ, ਮੋਢੇ ਤੇ ਨਾ ਰੱਖ।
ਅੱਛਾ, ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਤੇ ਕਿਹੜੀ ਜਗ੍ਹਾ ਜਾਣਾ ਸੀ?
ਠੀਕ ਆ, ਭੈੜਾ ਲੱਗਦਾ ਸਾਲਿਆ।
ਰਹਿਣ ਵਾਲੇ ਆ। ਸਾਨੂੰ ਇਹਨਾਂ ਨੇ, ਅਸੀਂ ਐਡ ਦੇਖੀ ਸੀਗੀ, ਐਡ ਦੇ ਮਾਧਿਅਮ ਰਾਹੀਂ ਅਸੀਂ ਇਹਨਾਂ ਦੇ ਦਫ਼ਤਰ ਆਏ ਸੀਗੇ ਔਰ ਇਹ ਸਾਨੂੰ ਕਹਿੰਦੇ ਕਿ ਆਸਟ੍ਰੇਲੀਆ ਵਿੱਚ ਕੋਈ ਫੂਡ ਫੈਕਟਰੀ ਹੈ, ਉਹਦੇ ਵਿੱਚ ਤੁਹਾਡੀ ਆ ਜਿਹੜੀ ਆ ਉੱਧਰ ਜਿਹੜੀ ਤਨਖਾਹ ਹੋਏਗੀ 26, ਹਾਂਜੀ, ਜਿਹੜੀ ਉੱਧਰ ਨੌਕਰੀ ਲਗਾਉਣ ਦੀ ਤਨਖਾਹ ਹੋਏਗੀ, ਇਹਨਾਂ ਨੇ 14 24 ਯੂਰੋ, ਪਤਾ ਨਹੀਂ ਕੀ ਕੁਛ ਇਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਵਿੱਚ ਛੁੱਟੀਆਂ ਵੀ ਮਿਲਣਗੀਆਂ ਤੁਹਾਨੂੰ, ਇੰਨੇ ਪੈਸੇ ਹੋਣਗੇ। ਸਾਨੂੰ ਬੜਾ ਲਾਲਚ ਦਿੱਤਾ ਇਹਨਾਂ ਨੇ ਤੇ ਉਸੇ ਦਿਨ ਅਸੀਂ ਉਸੇ ਟਾਈਮ ਇਹਨਾਂ ਨੂੰ ਪੇਮੈਂਟ ਕਰ ਦਿੱਤੀ। ਪਹਿਲਾਂ ਤਾਂ 6000 ਲਿੱਤੀ ਇਹਨਾਂ ਨੇ, ਉਸ ਤੋਂ ਬਾਅਦ ਇਹਨਾਂ ਨੇ 40,000 ਲਿੱਤੀ, ਉਸ ਤੋਂ ਬਾਅਦ ਇਹਨੇ ਕੈਸ਼ ਅਸੀਂ ਫਿਰ ਕਹਿੰਦੇ ਤੁਹਾਡਾ ਅਪਰੂਵਲ ਲੈਟਰ ਆ ਗਿਆ, ਫਿਰ ਅਸੀਂ ਲੱਖ ਰੁਪਇਆ ਦੇ ਕੇ ਆਏ ਇਹਨਾਂ ਨੂੰ। ਫਿਰ ਅਸੀਂ ਕਿਹਾ ਵੀ ਅਪਰੂਵਲ ਲੈਟਰ ਆ ਗਿਆ, ਫਿਰ ਕਹਿੰਦੇ ਤੁਹਾਡਾ ਵੀਜ਼ਾ ਵੀ ਆਉਣੇ ਵਾਲਾ, ਹੋਰ ਪੇਮੈਂਟ ਕਰੋ। ਫਿਰ ਅਸੀਂ ਇਹਨਾਂ ਨੂੰ 40,000 ਰੁਪਇਆ ਆਪਣੇ ਪੇਮੈਂਟ ਕੀਤੀ ਗੂਗਲ ਪੇ ਰਾਹੀਂ। ਫਿਰ ਇਹਨਾਂ ਨੂੰ 57,000 ਰੁਪਇਆ ਫਿਰ ਪੇ ਕੀਤੀ। ਫਿਰ ਕਹਿੰਦੇ ਵੀ ਤੁਸੀਂ ਜਿੰਨੇ ਵੀ ਜਲਦੀ ਤੁਸੀਂ ਪੇਮੈਂਟ ਕਰ ਦੋਗੇ, ਬਾਕੀ ਪੇਮੈਂਟ ਅਸੀਂ ਤੁਹਾਡੀ ਜਿਹੜੀ ਹੈਗੀ ਆ ਉਧਰ ਜਾ ਕੇ ਪੇਮੈਂਟ ਚੋਂ ਕੱਟਾਂਗੇ, ਜਿਹੜੀ ਤੁਹਾਡੀ ਸੈਲਰੀ ਆਏਗੀ।
ਟੋਟਲ ਕਿੰਨੇ ਪੈਸੇ ਲਏ ਜੀ ਤੁਹਾਡੇ
ਟੋਟਲ ਇਹਨਾਂ ਨੇ ਸਾਡੇ 7 ਮਤਲਬ 14 ਲੱਖ ਦੀ ਮੰਗ ਕੀਤੀ ਸੀਗੀ। 14 ਲੱਖ ਵਿੱਚੋਂ ਅਸੀਂ 3,53,000 ਰੁਪਇਆ ਜਿਹੜਾ ਆ ਇਹਨਾਂ ਨੂੰ ਦੇ ਚੁੱਕੇ ਹਾਂ।
ਤੁਸੀਂ ਭਾਵੁਕ ਵੀ ਹੋਏ?
ਅਸੀਂ ਐਕਚੁਅਲੀ ਕਿਹਾ ਤਾਂ ਵੀਰ ਜੀ, ਅਸੀਂ ਨਾ ਛੋਟਾ ਜਿਹਾ ਮਕਾਨ ਸੀਗਾ, ਉਹਨੂੰ ਅਸੀਂ ਵੇਚਿਆ ਸੀਗਾ 6 ਲੱਖ ਵਿੱਚ। ਇਹਨਾਂ ਨੇ ਸਾਨੂੰ ਕਿਹਾ ਤਾਂ 7 ਲੱਖ ਪਹਿਲਾਂ ਦੇਣਾ ਆ। ਅਸੀਂ 3,53,000 ਇਹਨਾਂ ਨੂੰ ਦੇ ਚੁੱਕੇ ਸੀਗੇ। ਅਸੀਂ ਹੁਣ ਛੋਟੇ ਜਿਹੇ ਮਕਾਨ 'ਚ ਰਹਿੰਦੇ ਆ, ਉਹ ਵੀ ਹੁਣ ਬਾਰਿਸ਼ਾਂ ਦੇ ਵਿੱਚ ਕਿੰਨਾ ਚੋਂਦਾ ਸੀਗਾ। ਮੈਂ ਡਿਊਟੀ ਕਰਦੀ ਹਾਂ 24 ਘੰਟੇ, ਮੈਂ ਕੇਅਰ ਟੇਕਰ ਦਾ ਕੰਮ ਕਰਦੀ ਹਾਂ।
ਅੱਛਾ, ਕਿੰਨੇ ਕੁ ਪਰਿਵਾਰ ਨਾਲ ਹੋ ਰਹੇ ਜੀ ਜਿਨ੍ਹਾਂ ਦਾ?
ਵੀਰ ਜੀ, ਸਾਡੇ ਤਕਰੀਬਨ 35 ਪਰਿਵਾਰ ਨੇ।
ਬਾਹਰ ਕਿਹਨੂੰ ਭੇਜਦਾ ਸੀ ਤੁਸੀਂ?
ਨਹੀਂ, ਕਿੰਨੇ ਕੁ ਨਾਲ?
ਮੇਰੇ ਬੇਟੇ ਸੀਗੇ ਦੋ।
ਜਿਨ੍ਹਾਂ ਨੇ ਠੱਗੀ, ਹੋਰ ਕਿੰਨੇ ਪਰਿਵਾਰ ਨਾਲ ਆਏ ਤੁਹਾਡੇ?
ਵੀਰ ਜੀ, 30 ਤੋਂ 35 ਪਰਿਵਾਰ ਨੇ।
ਅੱਜ ਕਤਿਆਲ ਸਾਹਿਬ ਕੋਲ ਆਏ ਹੋ?
ਹਾਂਜੀ, ਅਸੀਂ ਵੀਰ ਜੀ ਕੋਲ ਆਏ ਸੀਗੇ ਬੜੀ ਉਮੀਦ ਲੈ ਕੇ, ਪਰ ਸਾਡੀ ਉਮੀਦ ਤੇ ਖਰੇ ਉਤਰੇ ਨੇ ਵੀਰ ਜੀ, ਸਾਡੇ ਨਾਲ ਖੜੇ ਨੇ।
ਅੱਛਾ, ਕਹਿੰਦੇ ਇੱਕ ਪਹਿਲਾਂ ਤੁਹਾਡੇ ਨਾਲ ਕੁੱਟ ਕਟਾਪਾ ਵੀ ਕੀਤਾ ਉਹਨਾਂ ਨੇ।
ਹਾਂਜੀ, ਉਹਨਾਂ ਨੇ ਸਾਨੂੰ ਇੱਕ ਦਿਨ ਇਹਨਾਂ ਨੇ ਫੋਨ ਕੀਤਾ ਸੀਗਾ, ਅਸੀਂ ਕਿਹਾ ਵੀ ਜੇ ਸਾਡਾ ਹੋਰ ਨਹੀਂ, ਪਾਸਪੋਰਟ ਦੇ ਦਿਓ ਸਾਨੂੰ। ਇਹ ਕਹਿੰਦੇ ਆਜੋ ਪਾਸਪੋਰਟ ਲੈ ਜਾਓ, 35% ਤੁਹਾਡੀ ਪੇਮੈਂਟ ਵੀ ਕਰਾਂਗੇ। ਪਰ ਪੇਮੈਂਟ ਕਿਹਨੇ ਕਰਨੀ ਸੀ ਵੀਰ ਜੀ? ਇੱਥੇ ਕੁੜੀ, ਅਸੀਂ ਇੱਥੇ ਜਦੋਂ ਆਏ ਨਾ, ਇੱਥੇ ਤੇ ਕੁੜੀ ਸਾਡੇ ਨਾਲ ਨੀਚੇ ਹੀ ਭੱਜ ਗਈ। ਉਹ ਨੀਚੇ ਭੱਜੀ, ਉਹਨੇ ਮੇਰੇ ਮਾਰਿਆ, ਮੈਂ ਵੀ ਉਹਦੇ ਮਤਲਬ ਲਗਾਇਆ ਕੁੜੀ ਦੇ। ਐਵੇਂ ਮੈਂ ਝੂਠ ਬੋਲਾਂ ਮੀਡੀਆ ਦੇ ਸਾਹਮਣੇ?
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਧੱਕੇ ਖਾਂਦੇ ਨੂੰ?
ਵੀਰ ਜੀ, ਤਕਰੀਬਨ ਸਾਨੂੰ 2 ਮਹੀਨੇ ਹੋ ਗਏ ਜੀ, ਦਸੰਬਰ ਦੇ ਹੀ ਆਣਾ ਜਾਣਾ, ਆਣਾ ਜਾਣਾ।
ਤੇ ਪੁਲਿਸ ਨੇ ਕੀ ਕਿਹਾ ਤੁਹਾਨੂੰ ਜਦੋਂ ਤੁਸੀਂ
ਤੁਹਾਨੂੰ ਕਿਹਨੇ
ਅਸੀਂ ਇਹਨਾਂ ਦੀ ਐਡ ਦੇਖੀ ਸੀ ਵੀਰ ਜੀ।
ਐਡ ਦੇਖੀ?
ਹੁਣ ਮੰਗ ਕੀ ਕਰਦੇ ਹੋ ਜੀ?
ਹੁਣ ਮੰਗ ਇਹੀ ਕਰਦੇ ਆ, ਪਹਿਲਾਂ ਤਾਂ ਕੋਈ ਵੀ ਇਹਨਾਂ ਲੋਕਾਂ ਦੇ ਝਾਂਸੇ ਵਿੱਚ ਨਾ ਆਵੇ।
ਜਦੋਂ ਤੁਹਾਨੂੰ ਇੱਥੇ ਵੜਨਾ ਨਹੀਂ
ਅਸੀਂ Instagram ਤੇ ਦੇਖੀ ਸੀ ਜੀ।
ਮੈਡਮ, ਤੁਸੀਂ ਪੁਲਿਸ ਕੋਲ ਵੀ ਗਏ ਸੀ, ਪੁਲਿਸ ਨੇ ਕੀ ਕਿਹਾ?
ਹਾਂਜੀ, ਪੁਲਿਸ ਨੇ ਸਾਨੂੰ ਕੁਝ ਨਹੀਂ ਕਿ ਪੁਲਿਸ ਨੇ ਸਾਡੇ ਮੂਹਰੇ ਇਹੀ ਕਹਿਤਾ ਜੀ, ਤੁਸੀਂ ਇਹ ਏਰੀਆ ਦੇ ਵਿੱਚ ਆਉਣਾ ਹੀ ਨਹੀਂ ਹੈਗਾ।
ਅੱਛਾ, ਇਹ ਏਰੀਏ 'ਚ ਹੀ ਨਹੀਂ ਆਣਾ।
ਇਹ ਏਰੀਆ 'ਚ ਨਹੀਂ ਆਉਣਾ ਹੈਗਾ, ਤੁਸੀਂ ਆਪਣੀ ਜਾਨ ਬਚਾਓ। ਆ ਮਾਡਲ ਟਾਊਨ ਆਪਣੇ।
ਹੁਣ ਤੁਹਾਨੂੰ ਭਰੋਸਾ ਹੈਗਾ ਵੀ ਤੁਹਾਡੇ ਪੈਸੇ ਵਾਪਸ ਮਿਲ ਜਾਣਗੇ?
ਹਾਂਜੀ, ਸਾਡੇ ਵੀਰ ਜੀ ਹੈਗੇ ਆ। ਤੁਸੀਂ ਤਾਂ ਵੀਰ ਜੀ ਉਸ ਦਿਨ ਵੀ ਆਏ ਸੀਗੇ ਜਿਸ ਦਿਨ ਅਸੀਂ ਬੰਦਿਆਂ ਨੂੰ ਫੜਿਆ ਸੀਗਾ।
ਠੀਕ ਹੈ।
ਅਸੀਂ ਤੁਹਾਨੂੰ ਕਿਹਾ ਸੀਗਾ ਬਕਾਇਦਾ ਕਿ ਸਾਡੀ ਤੁਸੀਂ ਮੀਡੀਆ ਦੇ ਵਿੱਚ ਕਿਉਂ ਨਹੀਂ ਲਾਈ ਹੈਗੀ, ਪਰ ਤੁਸੀਂ ਲਾਈ ਨਹੀਂ ਹੈਗੀ।
ਘਨਾਲਿਆ ਤਾਂ ਨਹੀਂ ਇਹਨੂੰ ਕੁਛ?
ਠੀਕ ਹੈ ਜੀ, ਧੰਨਵਾਦ ਜੀ।
ਘਨਾਲਿਆ ਨਹੀਂ।